ਹੈਲੋ ਫਰੈਂਡਸ, ਅੱਜ ਅਸੀਂ Baba Nanak ਅਤੇ bhai mardana ਜੀ ਦੀ ਛੋਟੀ ਜਿਹੀ ਸਾਖੀ ਸੁਣਾਂਗੇ। ਮਰਦਾਨੇ ਦੀ ਘਰਵਾਲੀ ਮਰਦਾਨੇ ਤੇ ਗਿਲਾ ਕਰਦੀ ਹੈ, ਮੁਸਲਮਾਨ ਬੀਬੀਆਂ ਮੈਨੂੰ ਤਾਨੇ ਮਾਰਦੀਆਂ ਨੇ, ਤੇਰਾ ਆਦਮੀ ਮੁਸਲਮਾਨ ਹੋ ਕੇ ਇੱਕ ਹਿੰਦੂ ਫਕੀਰ ਦੇ ਪਿੱਛੇ ਰਬਾਬ ਚੁੱਕੀ ਫਿਰਦਾ ਹੈ। ਤੇ ਮਰਦਾਨਾ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਤੇ ਫਿਰ ਤੂੰ ਕੀ ਆਖਿਆ, ਤੂੰ ਕੀ ਜਵਾਬ ਦਿੱਤਾ? ਮੈਂ ਕੀ ਜਵਾਬ ਦਿੰਦੀ, ਠੀਕ ਮਾਰਦੀਆਂ ਨੇ ਤਾਨੇ, ਮੈਂ ਚੁੱਪ ਰਹਿ ਗਈ। ਵਾਕਈ ਉਹ ਬੇਦੀ ਕੁਲਭੂਸ਼ਣ ਨੇ, ਬੇਦੀਆਂ ਦੀ ਕੁਲ ਦੇ ਵਿੱਚੋਂ ਪੈਦਾ ਹੋਏ ਨੇ, ਅਸੀਂ ਮੁਸਲਮਾਨ ਨੇ। ਤੂੰ ਕਹਿਣਾ ਸੀ ਮੈਂ ਜਿਸ ਦੇ ਪਿੱਛੇ ਰਬਾਬ ਚੁੱਕੀ ਫਿਰਦਾ ਉਹ ਹਿੰਦੂ ਮੁਸਲਮਾਨ ਨਹੀਂ ਹੈ, ਉਹ ਸਿਰਫ ਅੱਲਾ ਤੇ ਰਾਮ ਦਾ ਰੂਪ ਹੈ, ਉਹ ਈਸ਼ਵਰ ਹੈ, ਗੁਰੂ ਹੈ। ਉਹ ਕਿਸੇ ਫਿਰਕੇ ਦੇ ਵਿੱਚ ਬੰਦ ਨਹੀਂ ਹੁੰਦਾ, ਕਿਸੇ ਦਾਇਰੇ ਦੀ ਗ੍ਰਿਫਤ ਦੇ ਵਿੱਚ ਨਹੀਂ ਆਉਂਦਾ। ਘਰ ਵਾਲੀ ਯਕੀਨ ਨਹੀਂ ਕਰਦੀ, ਕਹਿੰਦੀ ਅਗਰ ਐਸਾ ਹੈ ਸਾਡੇ ਘਰ ਤੇ ਕਦੀ ਆਇਆ ਨਹੀਂ ਤੇ ਨਾ ਕਦੀ ਭੋਜਨ ਛਕਿਆ। ਅਗਰ ਇਹੋ ਜਿਹੀ ਗੱਲ ਹੈ, ਸਾਰੇ ਉਸ ਦੀ ਨਿਗਾਹ 'ਚ ਇੱਕੋ ਹੀ ਨੇ ਤੇ ਕਿਸੇ ਦਿਨ ਸਾਡੇ ਘਰ ਵੀ ਆਉਣ। ਮਰਦਾਨਾ ਕਹਿੰਦਾ, ਫਿਰ ਅੱਜ ਇੰਝ ਹੀ ਸਹੀ, ਤੂੰ ਬਣਾ ਲੰਗਰ, ਭੋਜਨ ਬਣਾ, ਜੋ ਕੁਝ ਹੈ ਘਰ ਦੇ ਵਿੱਚ ਬਣਾ, ਮੈਂ ਬਾਬੇ ਨੂੰ ਲੈ ਕੇ ਆਉਣਾ। ਘਰ ਵਾਲੀ ਕਹਿੰਦੀ, ਮੈਂ ਬਣਾ ਤਾਂ ਦਿੰਨੀ ਆ, ਉਹ ਨਹੀਂ ਆਏਗਾ। ਉਹ ਬੇਦੀ ਕੁਲਭੂਸ਼ਣ, ਬੇਦੀਆਂ ਦਾ ਮੁੰਡਾ, ਬੜੀ ਉੱਚੀ ਕੁੱਲ ਹੈ, ਸਾਡੇ ਘਰ ਨਹੀਂ ਆਉਣ ਲੱਗੇ। ਫਿਰ ਮੇਰੇ ਹੱਥ ਦਾ ਭੋਜਨ, ਮੈਂ ਮੁਸਲਮਾਨਣੀ, ਅਸੀਂ ਮੁਸਲਮਾਨ। ਪਤਾ ਹੈ ਮਰਦਾਨਾ ਕੀ ਕਹਿੰਦਾ ਹੈ? ਮਰਦਾਨਾ ਨੇ ਵੀ ਕਹਿ ਦਿੱਤਾ, ਜੇ ਨਾ ਆਏ ਤਾਂ ਯਾਰੀ ਟੁੱਟੀ, ਪਰ ਤੂੰ ਯਕੀਨ ਰੱਖ ਯਾਰੀ ਨਹੀਂ ਟੁੱਟੇਗੀ। ਮਰਦਾਨਾ ਚੱਲ ਪਿਆ, ਪਰ ਇਹ ਸੋਚਣੀ ਵੀ ਹੈ ਕਿਧਰੇ ਮੈਨੂੰ ਆਪਣੀ ਘਰਵਾਲੀ ਦੇ ਕੋਲੋਂ ਸ਼ਰਮਸ਼ਾਰ ਨਾ ਹੋਣਾ ਪਈ, ਬਾਬਾ ਜਵਾਬ ਨਾ ਦੇ ਦੇ। ਇਹ ਸੋਚ ਕੇ ਜਾ ਰਿਹਾ। ਅਜੇ 200 ਕਦਮ ਹੀ ਚੱਲਿਆ ਹੋਣਾ, ਬਾਬਾ ਜੀ ਰਸਤੇ ਵਿੱਚ ਮਿਲੇ। ਸਲਾਮ ਕੀਤੀ, ਸਜਦਾ ਕੀਤਾ, ਸੁਭਾਵਿਕ ਪੁੱਛ ਲਿਆ, ਬਾਬਾ ਜੀ ਕਿੱਥੇ ਚੱਲੇ? ਤੇ ਸਤਿਗੁਰੂ ਕਹਿੰਦੇ ਨੇ, ਮਰਦਾਨਿਆ ਸਵੇਰ ਦਾ ਜੀ ਕਰ ਰਿਹਾ ਸੀ, ਦੁਪਹਿਰ ਦਾ ਲੰਗਰ ਤੇਰੇ ਕੋਲ ਛਕ ਲੈਨੇ ਆ, ਭੋਜਨ ਤੇਰੇ ਕੋਲ ਛਕ ਲਈਏ, ਚੱਲ। ਰੋ ਪਿਆ, ਚੀਕ ਨਿਕਲ ਗਈ ਮਰਦਾਨੇ ਦੀ। ਬਾਬਾ ਇੱਕ ਨਿੱਕਾ ਜਿਹਾ ਕਿਣਕਾ ਸ਼ੱਕ ਦਾ ਆ ਗਿਆ ਸੀ, ਦੂਰ ਹੋ ਗਿਆ, ਵਾਕਈ ਤੂੰ ਸਾਂਝਾ ਹੈ। ਗੁਰੂ ਤੇ ਉਹ ਹੈ ਔਰ ਵਾਸਤਵ ਗੁਰੂ ਉਹ ਹੈ ਜੋ ਹਿਰਦੇ ਦੇ ਸ਼ੱਕ ਨੂੰ ਮਿਟਾ ਦੇਵੇ, ਜਿਸ ਦਾ ਨਾਮ, ਜਿਸ ਦਾ ਗਿਆਨ, ਜਿਸ ਦੀ ਹੋਂਦ ਅੰਦਰ ਦੇ ਸਾਰੇ ਸ਼ੱਕ ਧੋ ਦੇਵੇ। ਆਤਮ ਜੀਤਾ ਗੁਰਮਤੀ, ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਭੈ ਮਿਟੇ, ਨਾਨਕ ਬਿਨਸੀ ਚਿੰਦ। ਜਿਸ ਤਰ੍ਹਾਂ ਸੂਰਜ ਸਾਂਝਾ ਹੁੰਦਾ ਹੈ, ਇਸ ਤਰ੍ਹਾਂ ਹੀ ਅਵਤਾਰੀ ਪੁਰਸ਼ ਤੇ ਸੰਤ ਸਾਂਝੇ ਹੁੰਦੇ ਨੇ, ਔਰ ਜੋ ਸਾਂਝਾ ਨਹੀਂ ਉਸ ਨੂੰ ਸੰਤ ਕਹਿਣ ਦੀ, ਅਵਤਾਰ ਕਹਿਣ ਦੀ ਲੋੜ ਹੀ ਨਹੀਂ। ਦੋਸਤੋ, ਤੁਸੀਂ ਸੁਣੀ Baba Nanak ਤੇ ਭਾਈ ਮਰਦਾਨੇ ਜੀ ਦੀ ਛੋਟੀ ਜਿਹੀ ਸਾਖੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਖੀ ਕਿੱਦਾਂ ਦੀ ਲੱਗੀ। ਜੇਕਰ ਸਾਖੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।